ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਅੱਗੇ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਆ ਬਾਈ ਸੀਰੇ ਦੀਆਂ, ਤੇ ਤਿੰਨ ਵਹਿੜਾਂ ਆਈਆਂ ਬਾਈ ਦੀਆਂ ਤੇ ਇੱਕ ਹੀਪਰ ਬੱਛੀ ਆ, ਖੀਰੀ ਬੱਛੀ ਡੱਬੀ, ਚੰਗੀ ਜਾਤ ਬਰੀਡ ਵਾਲੀ। ਤੇ ਆਜੋ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਸੀਰੇ।
ਬਾਈ।
ਹੋਰ ਠੀਕ ਠਾਕ ਹੋ ਸੀਰੇ?
ਠੀਕ ਹੈ ਵੀਰੇ।
ਤੇ ਵੀਰੇ ਨਾਮ ਐਡਰੈਸ ਬੋਲੀ।
ਨਾਂ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਆ, ਤਹਿਸੀਲ ਤਪਾ। ਮੋਬਾਈਲ ਨੰਬਰ 9872076012, 9872076012 ਵੀਰੇ।
ਨੇੜੇ ਤੇੜੇ ਦੇ ਪਿੰਡ?
ਨੇੜੇ ਇੱਧਰ ਛੋਟੇ ਸੰਧੂ ਰਹਿ ਜਾਂਦੇ ਆ, ਲੈਣੇਵਾਲ ਰਹਿ ਜਾਂਦਾ, ਭਦੌੜ ਰਹਿ ਜਾਂਦਾ ਨੇੜੇ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ।
ਤੇ ਵੀਰੇ ਤਿੰਨ ਚਾਰ ਨਗ ਦਿਖਾਉਣੇ ਆਪਾਂ ਅੱਜ?
ਹਾਂ ਬਾਈ।
ਇੱਕ ਖੀਰੀ ਬੱਛੀ ਦਿਖਾਉਣੀ ਤੇ ਤਿੰਨ ਵਹਿੜਾਂ ਹਨਾ?
ਹਾਂ ਬਾਈ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਵਹਿੜ ਦੀ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਆਪਣੀ ਘਰ ਦੀ ਵਹਿੜ ਆ, ਦੁੱਧ ਕੱਢ ਦਿੰਦੀ ਆ 30-31 ਕਿਲੋ, ਜਾਣੀ ਕਿ ਆਪਣਾ ਚੋਇਆ ਹੋਇਆ ਇਹਦੇ ਥੱਲੇ।
ਠੀਕ ਆ ਵੀਰੇ।
ਤੇ ਤੋਰਾਂ ਬਾਈ।
ਤੇ ਵੀਰੇ ਕਿੰਨਾ ਦੁੱਧ ਕੱਢ ਦੂਗੀ ਐਤਕੀ?
ਬਾਈ ਦੁੱਧ ਤਾਂ ਸੇਵਾ ਦਾ ਯਾਰ ਅਸਲੀ ਤਾਂ।
ਠੀਕ ਆ, ਤਾਂ ਵੀ ਅੰਦਾਜ਼ਾ ਜਾ।
ਓਨਾ ਕੁ ਤਾਂ ਕੱਢ ਹੀ ਦੂ 30-32 ਕਿਲੋ ਤਾਂ ਆਰਾਮ ਨਾਲ ਹੀ ਬਾਈ।
ਠੀਕ ਆ, ਤੇ ਦਿਨ ਕਿੰਨੇ ਬਾਕੀ ਆ ਸੀਰੇ?
ਲੈ ਜੂ ਹਫਤਾ ਬਾਈ ਹਲੇ।
ਬਾਈ ਕੱਦ ਕਾਠ ਦੀ ਕੋਈ ਕਮੀ ਨਹੀਂ ਤੇ ਕੱਦ ਕਾਠ ਦੀ ਬਹੁਤ ਚੰਗੀ ਆ। ਬਾਕੀ ਦੀ ਗੱਲ ਰਹੀ ਇਹਦੇ ਕੱਦ ਕਾਠ ਦੀ, ਪੂਰੀ ਵੱਡੀ ਤੇ ਲੇਵਾ ਲੱਗ ਗਈ ਤਿਆਰ ਕਰਨ, ਲਾਉਂਦੀ ਆਉਂਦੀ ਆ। ਇੱਕ ਨੰਬਰ ਵਹਿੜ ਆ ਗਈ। ਰੀੜ੍ਹ ਦੀ ਹੱਡੀ ਦੀ ਵੀ ਸਟ੍ਰੇਟ ਆ ਜਮਾ ਸਿੱਧੀ। ਤੇ ਆਹ ਦੇਖੋ ਬਾਈ ਦਾ ਕੱਦ ਕਾਠ ਵੀ ਪੂਰਾ ਚੈੱਕ ਕਰਿਓ ਸਮਾਰ ਕੇ। ਤੇ ਬਾਹਲੀਆਂ ਸਿਫਤਾਂ ਤਾਂ ਆਪਾਂ ਕਰਦੇ ਨਹੀਂ, ਫੇਸ ਕਰੋ ਚੈੱਕ, ਸਾਰੇ ਸਿਆਣੇ ਆ। ਤੇ ਦੇਖਿਓ ਜੀ। ਤੇ ਡਿਮਾਂਡ ਸੀਰੇ ਇਹਦੀ?
ਫੋਨ ਤੇ ਕਰਾਂਗੇ ਬਾਈ।
ਠੀਕ ਆ ਵੀਰੇ, ਜਾਇਜ਼ ਰੇਟ ਹੋਊ ਬਾਈ ਕਹਿੰਦਾ ਜਮਾ ਕਰਾਂਗੇ ਫੋਨ ਤੇ। ਤੇ ਆਹ ਦੇਖਿਓ ਜੀ ਨੇੜ ਤੋਂ ਥਣ ਲੇਵਾ ਮੈਂ ਤੁਹਾਨੂੰ ਕਰਾਵਾਂ ਚੈੱਕ। ਪਿਓਰ HF ਚ ਆ ਗਈ ਹੈ ਨਾ ਸੀਰੇ?
ਜਮਾਂ ਬਾਈ।
ਜਮਾ ਪਿਓਰ HF ਚ ਆ। ਤੇ ਆਹ ਦੇਖਿਓ ਜੀ ਥਣ ਲੇਵਾ ਨੇੜ ਤੋਂ ਇਹਦਾ, ਕਿਆ ਬਾਤ ਆ। ਮਿਲਕ ਵੇਨ ਪੂਰੀ ਚੰਗੀ ਤੇ ਵੱਡੀ ਵਹਿੜ ਹੈਗੀ ਪੂਰੀ, ਕੋਈ ਛੋਟੀ ਨਾ ਗਿਣਿਓ, ਤੇ ਚੰਗੀ ਹੋਈ ਵਹਿੜ ਹੈਗੀ। ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਜੀ, ਤੇ ਹੁਣ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਈਏ ਸੀਰੇ।
ਚੱਲ
ਇਹ ਕਿਹੜਾ ਸੂਆ?
ਦੂਜਾ ਸੂ ਬਾਈ।
ਦੂਜਾ ਇਹ ਸੂਗੀ, ਕਿੰਨਾ ਦੁੱਧ ਕੱਢ ਦੂਗੀ?
ਕੱਢ ਦੂ ਬਾਈ 20 ਕਿਲੋ ਲਵੇ ਬਾਈ।
ਦੱਸਿਆ ਅਗਲੇ ਨੇ ਮਾਲਕਾਂ ਨੇ ਕੀ ਰਿਕਾਰਡ ਸੀ ਇਹਦਾ?
ਹਾਂ ਬਾਈ, ਬਾਕੀ ਹੁਣ ਠੰਡੀ ਕੁੰਨੀ ਆ ਜਿਵੇਂ ਮਰਜ਼ੀ ਆ।
ਠੰਡੀ ਕੂਨੀ ਪੂਰੀ ਆ, ਗਰਮ ਵਹਿੜ ਨਹੀਂ ਬਾਈ ਲਿਆਉਂਦੇ, ਸਿਫਤ ਆ ਇਹਨਾਂ ਦੀ। ਠੀਕ ਆ ਜੀ, ਤੇ ਕਰਿਓ ਚੈੱਕ, ਪੂਰੀ ਵਧੀਆ, ਕੱਦ ਕਾਠ ਪੂਰਾ ਵਧੀਆ। ਤੇ ਡਿਮਾਂਡ ਇਹਦੀ ਵੀ ਫੋਨ ਤੇ, ਸਾਰਿਆਂ ਦੀ ਫੋਨ ਤੇ ਰਹਿਣ ਵਾਲੀ ਹੈ।
ਹਾਂ ਬਾਈ।
ਠੀਕ ਆ ਬਈ। ਆਹ ਦੇਖਿਓ ਜੀ, ਚੌੜੀ ਹੋ ਹੋ ਤੁਰਦੀ ਆ, ਕਿਆ ਬਾਤ ਆ। ਬੱਚੀ ਪੂਰੀ ਚੰਗੀ, ਸੂਆ ਓਰੀਜਨਲ ਦੂਜਾ ਜੈਨੂਅਨ। ਤੇ ਕਰਿਓ ਚੈੱਕ ਸਮਾਰ ਕੇ, ਪੂਰੀ ਵਧੀਆ। ਰੇਟ ਤਾਂ ਜਾਇਜ਼ ਹੀ ਹੋਣਗੇ ਨਾ ਸਿਰੇ?
ਹਾਂ ਬਾਈ।
ਓਕੇ, ਦੇਖੋ ਜੀ, ਪ੍ਰਿੰਟ ਪ੍ਰਿੰਟ ਪੂਰੇ ਵਧੀਆ, ਦੁੱਧ ਬਾਈ ਨੇ ਕਿਹਾ ਵਧੀਆ ਦੇ ਦੂ, ਸੂਆ ਦੂਜਾ ਤੇ ਦਿਨ 5-7 ਕੱਟ ਜੂ ਹਨਾ?
ਕੱਟ ਜੂ।
2-4 ਕੱਟ ਜੇ, 5-4 ਕੱਟ ਜੇ, ਉਹ ਕੋਈ ਗੱਲ ਨਹੀਂ, ਜਿੰਨੇ ਕੱਟਣੇ ਕੱਟ ਹੀ ਜਾਣੇ। ਆਹ ਦੇਖੋ ਜੀ, ਕਿਆ ਬਾਤ ਆ, ਇੱਕ ਨੰਬਰ ਬੈੜ ਹੈਗੀ। ਕਹਿਣ ਦੀ ਗੱਲ ਨਹੀਂ ਵੀ ਆਪਾਂ ਉਹੀ ਕਹੀ ਜਾਂਦੇ, ਲੇਵਾ ਲੂਵਾ ਅੱਗੇ ਪਿੱਛੇ ਦਾ, ਮੂਹਰੇ ਵੀ ਫੁੱਟ ਨੂੰ ਹਵਾਨਾ ਪਿਆ, ਦੇਖੋ ਮੈਂ ਤੁਹਾਨੂੰ ਦਿਖਾ ਦਿਆਂ। ਤੇ ਮਿਲਕ ਵੇਨ ਦੇਖੋ, ਆਹ ਦੇਖੋ ਜੀ, ਪੂਰਾ ਵਧੀਆ ਹਵਾਨਾ, ਆਹ ਦੇਖੋ ਜੀ।
ਜੋ ਮਰਜ਼ੀ ਲੈ। ਹਾਲੇ ਤਾਂ ਬਣ ਕੇ ਸੂ।
ਓਕੇ ਵੀਰੇ ਓਕੇ। 2 ਨੰਬਰ ਆ ਗਈ, ਤੀਜਾ ਨੰਬਰ ਵਾਲੀ ਜਰਸੀ ਆ ਗਈ, ਪੰਜਾਬ ਵਾਲੀ ਵੱਡੀ ਜਰਸੀ ਆ ਨਾ ਵੀਰੇ।
ਹਾਂ ਬਈ, ਇਹ ਜਰਸੀ ਆ ਪੰਜਾਬ। ਹਾਂ ਬਈ,
ਕਿੰਨਾ ਕੱਢ ਦੂਗੀ ਇਹ ਦੁੱਧ?
ਇਹ ਕੱਢ ਦੂ ਬਈ 20 ਦੇ ਆਸੇ ਪਾਸੇ ਵੀ ਆਰਾਮ।
ਠੀਕ ਆ, ਪਹਿਲੇ ਸੂਏ ਵੀ ਕੱਢਿਆ ਹੋਊਗਾ ਚੰਗਾ,
ਪਹਿਲੇ ਸੂਏ 18 ਕਹਿੰਦੇ ਆ ਬਈ,
ਬਟ ਐਤਕੀ 20 ਦੇ ਆਸ-ਪਾਸ ਕੱਢ ਦੂ।
ਕੱਢ ਦੂ ਲੱਤ ਠੰਡ ਵਾਲੀ।
ਗੱਲਾਂ ਬਾਈ ਦੀਆਂ ਪੂਰੀਆਂ ਵਧੀਆ, ਕੋਈ ਐ ਨਹੀਂ ਕਹਿੰਦਾ ਵੀ ਇੰਨਾ ਕੱਢ ਦੂ ਓਨਾ ਕੱਢ ਦੂਗੀ, ਠੀਕ ਆ, ਪੂਰੀਆਂ ਵਧੀਆ ਗੱਲਾਂ ਬਾਈ ਦੀਆਂ। ਬਾਕੀ ਆ ਸੰਪਰਕ ਤੁਸੀਂ ਕਰਨਾਗਾ। ਤੇ ਚੰਗੀਆਂ ਵੈੜਾਂ। ਆ ਦੇਖੋ ਜੀ, ਇਹ ਥਣ ਥੁਣ ਬੜਾ ਲੱਗਿਆ ਵੀਰੇ ਇਹਦੇ, ਇੱਕ ਨੰਬਰ, ਕਿਆ ਬਾਤ ਆ।
ਇਹ ਵੀ ਪੂਰੀ ਠੰਡੀ ਹੈ ਲੱਤਾਂ ਤੋਂ ਬੜਾ ਚੰਗਾ ਥਾਣਾ ਵੀ, ਢਿੱਲਾ ਢੁੱਲਾ ਫੁੱਲ ਪੰਗਾ।
ਤੋਰਿਓ ਵੀਰੇ, ਦੇਖੋ ਫੁੱਲ ਢਿੱਲਾਂ ਢੁੱਲਾਂ। ਬਾਕੀ ਦੀ ਗੱਲ, ਬਲੈਕ ਪੰਜਾਬ ਵਾਲੀ ਜਰਸੀ ਆ ਗਈ, ਕੋਈ ਕਮੀ ਨਹੀਂ ਹੈਗੀ ਪੂਰਾ ਵੀ ਇਹਦੇ 'ਚ। ਲੈ ਚਲੋ ਵੀਰੇ, ਕਰਿਓ ਜੀ ਚੈੱਕ, ਦਰਸ਼ਨ ਕਰਿਓ। ਤੇ ਦੁੱਧ ਇਹਨੇ ਫੈਟ ਵਾਲਾ ਪਾਉਣਾ ਚਿੱਟਾ, ਤੇ ਥਣ ਸੋਹਣਾ ਗਲਾਸਾਂ ਵਰਗਿਆ, ਚਾਰੇ ਗੁੱਠਾਂ ਤੇ ਲੱਗੇ ਵੇ ਅੱਡੋ ਅੱਡੀ। ਕਰਿਓ ਚੈੱਕ। ਆਹ ਦੇਖੋ ਜੀ, ਫੇਸ ਬਹੁਤ ਵਧੀਆ, ਪਿਆਰਾ ਫੇਸ ਆ, ਮੱਥੇ ਤੇ ਟੋਆ ਵਗੈਰਾ ਪੂਰਾ, ਤੇ ਥੱਲਿਓਂ ਲੇਵੇ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ ਜੀ। ਆਹ ਦੇਖੋ ਜੀ, ਕਰਿਓ ਚੈੱਕ, ਗੁੱਠਾਂ ਤੇ ਲੱਗਿਆ ਚਾਰਾਂ ਤੇ ਥਣ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣੀ ਆ। ਤੇ ਚੰਗੀ ਪੰਜਾਬ ਵਾਲੀ ਜਰਸੀ ਆ, ਜੇ ਤੁਸੀਂ ਕੋਲੇ ਆਓਗੇ ਖੁਸ਼ ਹੋ ਕੇ ਜਾਓਗੇ, ਐ ਨਹੀਂ ਵੀ ਕੋਈ ਛੋਟੀ ਜਿਹੀ ਆ, ਠੀਕ ਆ ਜੀ। ਤੇ ਮੁੱਲ ਫੋਨ ਤੇ ਰਹਿਣਾ। ਤਿੰਨ ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ। ਹੁਣ ਆਪਾਂ ਖੀਰੀ ਵੱਛੀ ਦੀ ਗੱਲ ਕਰਦੇ ਹਾਂ। ਖੀਰੀ ਆ ਵੀਰੇ ਇਹ?
ਹਾਂ ਬਈ।
ਮੂੰਹੋਂ ਖੀਰੀ ਆ, ਯਾਨੀ ਲਗਭਗ ਛੋਟੀ ਕੋਈ ਉਮਰ ਹੈ ਇਹਦੀ, ਕੱਚੀ ਆ ਜਮਾਂ। ਤੇ ਕੀ ਮਦਰ ਰਿਕਾਰਡ ਸੀਗਾ ਇਹਦਾ, ਦੱਸਿਆ ਹੋ ਮਾੜਾ ਮੋਟਾ?
ਬਾਈ ਇਹ ਕੁਛ ਨਹੀਂ, ਆਪਾਂ ਲੈਤੀ ਆ ਨਾ, ਪੁੱਛਿਆ ਨਹੀਂ ਆਪਾਂ ਐਵੇਂ ਕਹੀਏ।
ਬਸ ਠੀਕ ਆ, ਬਰੀਡ ਦੇਖ ਕੇ ਲੈ ਲਈ।
ਹਾਂ, ਆਪਾਂ ਨੂੰ ਚੰਗੀ ਲੱਗੀ ਲੈ ਲਈ।
ਆਹ ਦੇਖੋ ਜੀ, ਬਰੀਡ ਦੇਖੋ ਪੂਰੀ ਚੰਗੀ।
ਇਹ ਗੱਪ ਮਾਰੀ ਜਾਂਦੇ ਉਹ ਜਾਂਦੇ।
ਠੀਕ ਹੈ ਠੀਕ ਹੈ। ਥਣ ਥੁਣ ਚਾਰ ਹੀ ਆ, ਚਾਰ ਥਣ ਆ ਨਿਖੜਵੇਂ।
ਹਾਂ ਵੀਰੇ, ਚਾਰ। ਹਾਂ, ਫੁੱਟ ਭੋਰਾ ਬਾਈ।
ਠੀਕ ਆ ਵੀਰੇ, ਲੈ ਚੱਲ। ਆ ਦੇਖੋ ਜੀ, ਤੇ ਡਿਮਾਂਡ ਇਹਦੀ ਵੀ ਫੋਨ ਤੇ ਕਰੇਗਾ, ਜਾਇਜ਼ ਹੋਵੇ ਤਾਂ।
ਹਾਂ ਹਾਂ ਬਾਈ,
ਤੇ ਟੀਕਾ ਭਰਾਉਣ ਦੇ ਕਾਬਲ 3-4 ਮਹੀਨਿਆਂ ਨੂੰ ਹੋ ਜੂਗੀ ਹਨਾ।
ਆਰਾਮ ਨਾਲ ਬਾਈ।
ਤੇ ਬੱਚਾ ਬਹੁਤ ਪਿਆਰਾ ਵੀਰੇ, ਇਹ ਗਰੰਟੀ ਆ ਬਾਈ ਦੀ, ਕਹਿੰਦਾ ਮੂੰਹ ਪੱਟ ਕੇ ਲੈ ਜਾਓ, ਖੀਰੀ ਹੈਗੀ। ਠੀਕ ਹੈ ਜੀ।
ਦਿਖਾ ਵੀ ਦਿੰਦੇ ਆਪਾਂ।
ਹਾਂਜੀ, ਪਟਾ ਲੂਗੀ ਤਾਂ ਪੱਟ ਦਿਓ ਜੀ।
ਲੈ ਵੀਰੇ।
ਹਾਂ ਵੀਰੇ, ਆ ਦਿਖਾ ਦੇ ਮਾਰ ਕੇ, ਓਰੀਜਨਲ ਖੀਰੀ ਜਮਾ। ਓਕੇ, ਹੁਣ ਤਾਂ ਕੋਈ ਸ਼ੱਕ ਨਹੀਂ ਰਹੀ। ਤੇ ਰੇਟ ਇਹਦਾ ਫੋਨ ਤੇ ਹੋ ਜਾਣਾ, ਹੋਊ ਜਾਇਜ਼ ਜਮਾ। ਚੰਗਾ ਬੱਚਾ, ਮਹੀਨੇ ਤੁਹਾਨੂੰ 3-4 ਸਾਂਭਣੇ ਪੈਣੇ ਆ ਵੀਰੇ ਇਹਦੇ ਸਾਰੇ, ਸਾਂਭ ਕੇ ਟੀਕਾ ਲੈ ਲੈਣਾ ਇਹਨੇ ਚੰਗੇ। ਪਹਿਲੀ ਵੇਰੀ ਮਿਲਕ ਰਿਕਾਰਡ ਇਹਦਾ ਹੋਊਗਾ ਘੱਟ ਤੋਂ ਘੱਟ 15-16 ਕਿਲੋ, 20 ਤੱਕ ਜਾ ਸਕਦੀ ਹੈ ਨਾ ਪਹਿਲੀ ਵੇਰੀ ਇਹ।
ਹਾਂ ਬਾਈ,
ਆਹ ਦੇਖੋ ਜੀ, ਪੂਰੀ ਚੰਗੀ ਵੱਛੀ ਹੈਗੀ। ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਡਿਮਾਂਡ ਸਾਰੀਆਂ ਦੀ ਫੋਨ ਤੇ ਹੋਣ ਵਾਲੀ ਆ। ਬਲੈਕ ਜਰਸੀ 3 ਨੰਬਰ ਵਾਲੀ, 2 ਨੰਬਰ ਵਾਲੀ HF ਡੱਬੀ ਵੈੜ ਤੇ ਡੱਬੀ ਵੈੜ ਹੀ 3 ਨੰਬਰ ਵਾਲੀ HF। ਚਾਰੇ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਨੰਬਰ ਫੇਰ ਬੋਲ ਦੀਂ ਬਾਈ।
9872076012 ਬਾਈ।
ਠੀਕ।
9872076012 ਵੀਰੇ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।